ਆਪਣੇ ਡੈਡੀ ਨੂੰ ਇੰਨਾ ਕਹਿਣਾ, ਉਹ ਡੈਡੀ, ਉਹ ਡੈਡੀ।
ਤੇ ਮੈਂ ਐਕਟਿੰਗ ਦੇ ਵਿੱਚ karamjit anmol ਬਾਈ ਨੂੰ ਉਸਤਾਦ ਵੀ ਮੰਨਦਾ ਤੇ ਮੇਰਾ ਐਕਟਿੰਗ ਦਾ ਉਸਤਾਦ ਉਹੀ ਹੈ। ਸਿੰਗਿੰਗ ਅਸੀਂ ਰਲ ਕੇ ਇਕੱਠੀ ਕਰਦੇ ਰਹੇ ਹਾਂ ਸ਼ੁਰੂ ਤੋਂ ਤੇ ਬੜੀ ਚੰਗਾ ਲੱਗਦਾ ਹੈ, ਬਾਈ ਹਮੇਸ਼ਾ ਸਾਨੂੰ ਮੌਕਾ ਦਿੰਦਾ ਹੈ।
ਕੀ ਬਾਤ ਹੈ ਜੀ,
ਕਈ ਵਾਰ ਸਮ ਟਾਈਮ ਇੱਦਾਂ ਹੁੰਦਾ ਕਿ ਮੈਂ ਕੋਈ ਡਾਇਲੋਗ ਬੋਲਦਾ ਤਾਂ ਉਹ ਨਹੀਂ ਬੇਟਾ ਤੁਸੀਂ ਇੱਦਾਂ ਬੋਲ ਦਿਓ, ਕਿਉਂਕਿ ਉਹਨਾਂ ਦਾ ਬਹੁਤ ਐਕਸਪੀਰੀਅੰਸ ਆ। ਉਹ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ ਖੁਦ ਨੂੰ।
ਬੜੀ ਇਮੋਸ਼ਨਲ ਤੇ ਕਾਮੇਡੀ ਮੂਵੀ ਹੈ, ਤੁਹਾਨੂੰ ਦੇਖ ਕੇ ਬਹੁਤ ਮ- ਮਜ਼ਾ ਆਊਗਾ।
ਇਹ ਫਿਲਮ ਦੇ ਵਿੱਚ ਨਾ ਸਿਚੁਏਸ਼ਨਲ ਕਾਮੇਡੀ ਹੈ।
ਧੀਆਂ ਜੰਮੀਆਂ ਤੇ ਗੁੜ ਵੀ ਨੀ ਵੰਡਿਆ, ਵਿਆਹੀ ਤੋਂ ਕਿਉਂ ਰੋਇਆ ਬਾਬਲਾ? ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਨਾ ਬੂਹੇ ਤੇਲ ਚੋਇਆ ਬਾਬਲਾ।
ਸਾਡੇ ਨਾਲ ਨੇ Addison ਗਿੱਲ ਤੇ Karma. ਮੂਵੀ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਕਰੈਕਟਰ ਹੋਣ ਵਾਲਾ ਆ। ਇੰਟਰਵਿਊ ਤੋਂ ਪਹਿਲਾਂ ਮੈਂ ਇਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਬਟ ਮੈਂ ਰਿਵੀਲ ਨਹੀਂ ਕਰਨਾ ਜ਼ਿਆਦਾ, ਠੀਕ ਹੈ ਜੀ। ਇਹਨਾਂ ਤੋਂ ਪੁੱਛਦੇ ਆ ਕਿੰਨਾ ਕਿ ਇੰਜੋਏ ਕਰ ਰਹੇ ਨੇ ਸੈੱਟ ਤੇ ਐਂਡ ਕਿਵੇਂ ਦਾ ਲੱਗ ਰਿਹਾ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ, ਕਿਵੇਂ ਦਾ ਲੱਗ ਰਿਹਾ ਮਾਹੌਲ?
ਬਹੁਤ ਵਧੀਆ ਲੱਗ ਰਿਹਾ ਜੀ, ਤੇ ਬਾਈ ਨਾਲ ਕੰਮ ਕਰਨਾ ਤਾਂ ਇੱਕ ਮਤਲਬ ਇੱਕ ਮਾਣ ਵਾਲੀ ਗੱਲ ਹੀ ਹੈ, ਤੇ ਅਵਤਾਰ ਭਾਈ ਨਾਲ ਕੰਮ ਕਰਨਾ, ਮੈਂ ਬਹੁਤ ਟਾਈਮ ਤੋਂ ਅਵਤਾਰ ਭਾਈ ਨਾਲ ਕੰਮ ਕਰਨਾ ਚਾਹੁੰਦਾ ਸੀ ਤੇ ਅੱਜ ਚਲੋ ਮੇਰਾ ਸੁਪਨਾ ਹੀ ਪੂਰਾ ਹੋਇਆ ਇੱਕ।
ਜੀ, ਠੀਕ ਹੈ ਜੀ। ਸਰ, ਤੁਸੀਂ ਦੱਸੋ।
ਸਭ ਤੋਂ ਪਹਿਲਾਂ ਤਾਂ RozanaSpokesman ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਖੜੇ ਹੋ ਕੁੜੀਆਂ ਜਵਾਨ ਤੇ ਬਾਪੂ ਪਰੇਸ਼ਾਨ ਦੇ ਸੈੱਟ ਤੇ, ਤੇ ਬੜਾ ਚੰਗਾ ਲੱਗਿਆ ਤੁਸੀਂ ਆਏ ਤੇ ਬਹੁਤ ਹੀ ਵਧੀਆ ਇੱਥੇ ਮਾਹੌਲ ਹੈ ਜੀ। ਅਵਤਾਰ ਬਾਈ ਜੀ ਬਹੁਤ ਹੀ ਪਿਆਰ ਨਾਲ ਸਾਤੋਂ ਕੰਮ ਕਰਾਉਂਦੇ ਨੇ ਤੇ ਬਹੁਤ ਹੀ ਚੰਗਾ ਕੰਮ ਕਢਾ ਲੈਂਦੇ ਨੇ ਸਾਡੇ ਤੋਂ। ਅਸੀਂ ਨਾਚੀਜ਼ ਆ ਪਰ ਉਹ ਕੰਮ ਵਧੀਆ ਕਢਾ ਲੈਂਦੇ ਨੇ। ਤੇ ਬਾਕੀ ਮੇਰੀ ਸਭ ਤੋਂ ਪਹਿਲੀ ਫਿਲਮ ਦੀ ਸ਼ੁਰੂਆਤ ਹੀ karamjit anmol ਬਾਈ ਨੇ ਕਰਾਈ ਸੀ।
ਕੀ ਬਾਤ ਹੈ
ਤੇ ਮੇਰੇ ਮਤਲਬ ਐਂ ਲਾ ਲਓ ਐਜ਼ ਏ ਮੈਂ ਸਿੰਗਰ ਕੰਮ ਕਰਦਾ ਮੈਂ ਸੀ Karma Karma ਦੇ ਨਾਂ ਤੇ, ਪਰ ਪਹਿਲੀ ਫਿਲਮ ਮੇਰੀ ਅ, ਲੱਡੂ ਬਰਫੀ ਇਹਨਾਂ ਦੀ ਸੀ, ਉਹ ਹਲੇ ਰਿਲੀਜ਼ ਨਹੀਂ ਹੋਈ।
ਜੀ।
ਉਸ ਤੋਂ ਬਾਅਦ ਲੁਕਣ ਮਿਚੀ ਕੀਤੀ ਸੀ ਤੇ ਮੈਂ ਐਕਟਿੰਗ ਦੇ ਵਿੱਚ karamjit anmol ਬਾਈ ਨੂੰ ਉਸਤਾਦ ਵੀ ਮੰਨਦਾ ਤੇ ਮੇਰਾ ਐਕਟਿੰਗ ਦਾ ਉਸਤਾਦ ਉਹੀ ਹੈ।
ਜੀ,
ਸਿੰਗਿੰਗ ਅਸੀਂ ਰਲ ਕੇ ਇਕੱਠੀ ਕਰਦੇ ਰਹੇ ਹਾਂ ਸ਼ੁਰੂ ਤੋਂ ਤੇ ਬੜੀ ਚੰਗਾ ਲੱਗਦਾ ਹੈ, ਬਾਈ ਹਮੇਸ਼ਾ ਸਾਨੂੰ ਮੌਕਾ ਦਿੰਦਾ ਹੈ ਤੇ ਅਵਤਾਰ ਬਾਈ ਨੇ ਬਹੁਤ ਹੀ ਵਧੀਆ ਕੰਮ ਕਰਾ ਰਹੇ ਸਾਡੇ ਤੋਂ।
ਕੀ ਬਾਤ ਹੈ ਜੀ।
ਤੇ ਅਮਨ ਸਿੱਧੂ ਉਹ ਵੀ ਸਾਡੇ ਪਿੰਡਾਂ ਦਾ ਗਰਾਈ ਹੈ, ਬਹੁਤ ਹੀ ਵਧੀਆ ਉਹਨਾਂ ਨੇ ਸਟੋਰੀ ਲਿਖੀ ਹੈ, ਬਹੁਤ ਸੋਹਣਾ ਲਿਖਦੇ ਨੇ ਜੀ।
ਸੋਹਣਾ ਲਿਖਦੇ ਨੇ ਉਹ, ਨੋ ਡਾਊਟ ਸੋਹਣਾ ਲਿਖ
ਮਤਲਬ ਅਸੀਂ ਕਲਾਈਮੈਕਸ ਸ਼ੂਟ ਕਰਿਆ, ਮੈਂ ਰਿਵੀਲ ਨਹੀਂ ਕਰ ਸਕਦਾ, ਪਰ ਉਹਦੇ ਵਿੱਚ ਤੁਸੀਂ ਦੇਖੋਗੇ ਫਿਲਮ ਜਦੋਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਇੰਨਾ ਵਧੀਆ ਰਾਈਟਰ ਹੈ ਜੀ ਅਮਨ ਸਿੱਧੂ।
ਜੀ।
ਹਾਂਜੀ ਹਾਂਜੀ, ਬਹੁਤ ਚੰਗਾ ਲੱਗਿਆ।
ਕੀ ਬਾਤ ਹੈ ਜੀ, ਕੀ ਬਾਤ।
ਹਾਂਜੀ,
ਓਕੇ ਜੀ, ਓਕੇ। ਚਲੋ ਜੀ, ਹੁਣ ਥੋੜਾ ਜਿਹਾ ਕਰੈਕਟਰ ਵੱਲ ਆ ਜਾਂਦੇ, ਜ਼ਿਆਦਾ ਰਿਵੀਲ ਨਹੀਂ ਕਰਨਾ ਆਬਵੀਅਸਲੀ, ਕਿਉਂਕਿ ਅਸੀਂ ਆਬਵੀਅਸਲੀ ਅਸੀਂ ਵੀ ਚਾਹੁੰਦੇ ਕਿ ਮੂਵੀ ਰਿਲੀਜ਼ ਹੋਵੇ, ਉਦੋਂ ਸਭ ਨੂੰ ਪਤਾ ਲੱਗੇ ਕਿ ਆਖਿਰ ਕਿੱਦਾਂ ਕੀ ਹਿਸਾਬ ਕਿਤਾਬ ਹੋਣ ਵਾਲਾ। ਸਰ, ਥੋੜਾ ਜਿਹਾ ਦੱਸ ਦਿਓ ਤੁਹਾਡਾ ਕਰੈਕਟਰ ਕਿਵੇਂ ਦਾ ਹੋਵੇਗਾ, ਲਾਈਕ ਪੋਜ਼ਿਟਿਵ, ਨੈਗੇਟਿਵ, ਦੁਖੀ ਹੋਣਾ ਹੈ ਜਾਂ ਦੂਜਿਆਂ ਨੂੰ ਦੁਖੀ ਕਰਨਾ ਹੈ?
ਮੇਰਾ ਇਹਦੇ ਵਿੱਚ ਕਰੈਕਟਰ ਹੈ ਇੱਕ ਬੇਵਕੂਫ ਜਿਹਾ ਕਰੈਕਟਰ ਹੈ, ਜਿਹੜਾ ਕਿਸੇ ਟਾਈਮ ਕੁਛ ਵੀ ਕਹਿ ਦਿੰਦਾ ਤੇ ਬਟ ਅੰਦਰੋਂ ਸ਼ੈਤਾਨ ਆ।
ਹਾਂ
ਉਹ ਸਮਝਦਾ ਆਪਣੇ ਆਪ ਨੂੰ ਸ਼ੈਤਾਨ ਆ, ਬਟ ਉਹਨੂੰ ਪਤਾ ਨਹੀਂ ਦੁਨੀਆਦਾਰੀ ਦਾ ਹੈ ਕੀ ਆ।
ਤੇ ਹੈ ਨੈਗੇਟਿਵ ਹੀ ਆ ਤੇ ਆਪਣੇ ਪਾਪਾ ਦਾ ਸਾਥ ਦਿੰਦਾ ਕਿ ਦੁਕਾਨ ਕਿੱਦਾਂ ਹੜੱਪਣੀ ਆ, ਬਟ ਕਈ ਵਾਰ ਉਹ ਭੇਤ ਵੀ ਖੋਲ ਦਿੰਦਾ।
ਅੱਛਾ,
ਤਾਂ ਮਤਲਬ ਮਜ਼ਾ ਆ ਰਿਹਾ ਮੈਨੂੰ ਇਹ ਕੈਰੈਕਟਰ ਕਰਕੇ ਕਾਫੀ।
ਮਾੜਾ ਜਿਹਾ ਭੇਦ ਖੋਲ ਦਿਓ ਇੱਥੇ ਵੀ।
ਬਸ ਕੁਛ ਨਹੀਂ, ਉਹ ਫਿਲਮ ਦੇਖ ਕੇ ਤੁਹਾਨੂੰ ਪਤਾ ਲੱਗੇਗਾ, ਬਟ ਠੀਕ ਹੈ, ਮੈਨੂੰ ਕਾਫੀ ਵਧੀਆ ਮੌਕਾ ਮਿਲਿਆ ਇਸ ਦੇ ਵਿੱਚ। ਥਰੂ ਆਊਟ ਮੈਂ ਸਾਰੀ ਫਿਲਮ ਦੇ ਵਿੱਚ ਆ। ਬਾਈ, ਮੈਂ ਪਹਿਲਾਂ ਵੀ ਦੱਸਿਆ ਕਿ ਬਾਈ ਨਾਲ ਕੰਮ ਕਰਨਾ ਇੱਕ ਮਾਣ ਵਾਲੀ ਗੱਲ ਆ। ਮੇਰੇ ਕਾਫੀ ਸੀਨ ਬਾਈ ਦੇ ਨਾਲ ਵੀ ਆ ਤੇ ਉਹ ਸਪੋਰਟ ਵੀ ਕਰਦੇ।
ਓਕੇ,
ਕਈ ਵਾਰ ਸਮ ਟਾਈਮ ਇੱਦਾਂ ਹੁੰਦਾ ਕਿ ਮੈਂ ਕੋਈ ਡਾਇਲੋਗ ਬੋਲਦਾ ਤਾਂ ਉਹ ਨਹੀਂ ਬੇਟਾ ਤੁਸੀਂ ਇੱਦਾਂ ਬੋਲ ਦੋ, ਕਿਉਂਕਿ ਉਹਨਾਂ ਦਾ ਬਹੁਤ ਐਕਸਪੀਰੀਅੰਸ ਆ। ਉਹ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ ਖੁਦ ਨੂੰ।
ਐਕਸਪੀਰੀਅੰਸ ਆ।
ਤੇ ਬਸ ਬਾਕੀ ਤੁਸੀਂ ਫਿਲਮ ਦੇਖਿਓ ਹੁਣ ਸਾਰੇ।
ਕੋਈ ਡਾਇਲੌਗ ਬੋਲ ਸਕਦੇ ਹੋ ਸਰ, ਯਾਦ ਹੋਵੇ ਤਾਂ, ਕੋਈ ਵੀ ਇੱਕ ਡਾਇਲੌਗ?
ਨਹੀਂ, ਮੈਂ ਇੱਦਾਂ ਕੋਈ ਉਹ ਤਾਂ ਹੈ ਨਹੀਂ, ਪਰ ਮੈਂ ਅਕਸਰ ਆਪਣੇ ਡੈਡੀ ਨੂੰ ਇੰਨਾ ਕਹਿਣਾ, ਉਹ ਡੈਡੀ, ਉਹ ਡੈਡੀ, <laughs> ਮਤਲਬ ਇੱਦਾਂ ਉਹ ਚੀਜ਼ ਆ।
ਡੈਡੀ, ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਪਿੰਡੀਆ ਨਾਰਮਲ ਹੈ ਨਾ, ਜਿਹੜਾ ਬੜੇ ਕਲੋਜ਼ ਹੁੰਦੇ ਆ ਆਪਣੇ ਫਾਦਰ ਸਾਹਿਬ ਨੂੰ, ਉਹ ਡੈਡੀ ਡੈਡੀ, ਹੈ ਨਾ ਜੀ।
ਹਾਂ, ਉਹ ਚੀਜ਼। ਹਾਂਜੀ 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 ਹਾਂਜੀ।
ਸਰ, ਤੁਹਾਡਾ ਕਰੈਕਟਰ ਕਿਵੇਂ ਦਾ ਹੋਣ ਵਾਲਾ ਆ?
ਮੇਰਾ ਜੀ, ਅਸੀਂ ਦੇਖੋ ਇੱਕ ਇੱਕ ਮਹੱਲੇ ਦੇ ਵਿੱਚ ਰਹਿ ਰਹੇ ਹਾਂ, ਮਹੱਲੇ ਦੇ ਵਿੱਚ ਹੀ ਮਾਰਕੀਟ ਹੈ ਤੇ ਮਾਰਕੀਟ ਦੇ ਵਿੱਚ ਮਤਲਬ ਅਸੀਂ ਜਿਵੇਂ ਬਚਪਨ ਤੋਂ ਇਕੱਠੇ ਹੀ ਵੱਡੇ ਹੋਏ ਹਾਂ, ਜਵਾਨ ਹੋਏ ਹਾਂ ਤੇ ਐਂਡ ਤੇ ਜਾ ਕੇ ਇਕੱਠੇ ਹੀ ਬੁੜੇ ਹੁੰਦੇ ਹਾਂ।
ਜੀ ਜੀ। ਅੱਛਾ ਜੀ,
ਤੇ ਇਹਨਾਂ ਦੀ ਦੁਕਾਨ ਗੋਲ ਗੱਪਿਆਂ ਦੀ ਹੈ, ਮੇਰੀ ਚਾਹ ਦੀ ਹੈ। ਜਦੋਂ ਮੈਨੂੰ ਗੋਲ ਗੱਪੇ ਖਾਣੇ ਹੁੰਦੇ ਮੈਂ ਉਹਨਾਂ ਦੇ ਚਲੇ ਜਾਂਦਾ, ਜਦੋਂ ਚਾਹ ਪੀਣੀ ਆ ਮੇਰੇ ਕੋਲੇ ਆ ਜਾਂਦੇ ਨੇ।
ਅੱਛਾ ਜੀ। ਹਾਂ, ਜਦੋਂ ਉਹਨਾਂ ਨੇ ਚਾਹ
ਇਹ ਹਮਦਰਦੀ ਨੇ ਆਪਸ ਵਿੱਚ।
ਤੇ ਹਾਂ, ਤੇ ਹਮਦਰਦੀ ਪੂਰੀ ਰੱਖੀ ਹੈ।
ਹੈ ਨਾ, ਹਮਦਰਦੀ। ਹਾਂ
ਜਦੋਂ ਵੀ ਕੋਈ ਭੀੜ ਪੈਂਦੀ ਹੈ ਗਵਾਂਢੀ ਤੇ, ਤਾਂ ਅਸੀਂ ਮਤਲਬ ਗਵਾਂਢੀ ਨਾਲ ਖੜਦੇ ਹਾਂ ਤੇ ਇਸ ਤਰ੍ਹਾਂ ਪੋਜ਼ਿਟਿਵ ਵੇ ਨਾਲ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਚੰਗੇ ਪੋਜ਼ਿਟਿਵ ਵੇ ਨਾਲ। ਓਕੇ ਜੀ, ਓਕੇ, ਠੀਕ ਹੈ ਜੀ।
ਤੇ ਐਪਰੀਸ਼ੀਏਟ ਕਰਦੇ ਹਾਂ ਉਹਦੀ ਹਰੇਕ ਗੱਲ ਨੂੰ, ਐਪਰੀਸ਼ੀਏਟ ਕਰਦੇ ਹਾਂ ਉਹਦੇ ਘਰ ਦੇ ਮਾਹੌਲ ਦੇ ਵਿੱਚ ਹਮੇਸ਼ਾ ਇਨਵੋਲਵ ਹੁੰਦੇ ਹਾਂ। ਮਤਲਬ ਇੱਕ ਭਰਾਵਾਂ ਵਾਲਾ ਪਿਆਰ ਹੀ ਦਿਖਾਇਆ ਇਹਦੇ ਵਿੱਚ ਮੇਰੇ ਕਰੈਕਟਰ ਦਾ।
ਲੜਾਈ ਹੋਏਗੀ?
ਲੜਾਈ ਨਹੀਂ, ਲੜਾਈ ਨਹੀਂ ਹੈ ਬੱਚਿਆਂ ਦੀ, ਚਲੋ ਘਰਾਂ 'ਚ ਜਿਵੇਂ ਹੁੰਦੀਆਂ ਨੇ ਬੱਚਿਆਂ ਨਾਲ ਮਾੜੀਆਂ ਮੋਟੀਆਂ ਹੋ ਜਾਂਦੀਆਂ ਨੇ, ਉੱਨੀ ਇੱਕੀ ਲੜਾਈ ਜੋ ਚੱਲਦੀ ਰਹਿੰਦੀ ਹੈ, ਵੈਸੇ ਕੋਈ ਲੜਾਈ ਨਹੀਂ ਹੈਗੀ। ਬੜੀ ਇਮੋਸ਼ਨਲ ਤੇ ਕਮੇਡੀ ਮੂਵੀ ਹੈ, ਤੁਹਾਨੂੰ ਦੇਖ ਕੇ ਬਹੁਤ ਮਜ਼ਾ ਆਊਗਾ।
ਇਹ ਫਿਲਮ ਦੇ ਵਿੱਚ ਨਾ ਸਿਚੁਏਸ਼ਨਲ ਕਾਮੇਡੀ ਹੈ। ਇੱਕ ਹੁੰਦਾ ਕਿ ਮੈਂ ਕਿ ਵੀ ਆਪਾਂ ਧੱਕੇ ਜਿਹੇ ਨਾਲ ਚਲੋ ਟਰਾਈ ਕਰਦੇ ਹਾਂ ਕਿ ਆਪਾਂ ਆਡੀਅੰਸ ਲਈ ਕਰਦੇ ਹਾਂ ਜੋ ਵੀ ਕਰਦੇ ਹਾਂ।
ਹਾਂ,
ਸਿਚੁਏਸ਼ਨਲ ਕਾਮੇਡੀ ਤੇ ਇੱਕ ਟਾਈਮ ਤੋਂ ਬਾਅਦ ਫਿਲਮ ਇੰਨਾ ਸੋਚਣ ਤੇ ਮਜਬੂਰ ਕਰ ਦਿੰਦੀ ਹੈ ਕਿ ਯਾਰ ਨਹੀਂ, ਕਿ ਛੋਟੇ ਛੋਟੇ ਰਿਸ਼ਤੇ ਨਾਤੇ ਜਿਨ੍ਹਾਂ ਨੂੰ ਆਪਾਂ ਕੁਝ ਵੀ ਨਹੀਂ ਸਮਝਦੇ ਹੁੰਦੇ, ਉਹ ਇੱਕ ਲਾਈਫ ਦੇ ਵਿੱਚ ਕਿੰਨਾ ਵੈਲਿਊ ਰੱਖਦੇ ਆ ਕਿਤੇ ਨਾ ਕਿਤੇ ਆ ਕੇ। ਤੇ ਆਪਣਿਆਂ ਦੀ ਕਹਾਣੀਆਂ ਤੋਂ ਆਪਣੇ ਥੋੜ੍ਹਾ ਜਿਹਾ ਮੂੰਹ ਪਾਸੇ ਕਰ ਜਾਂਦੇ ਆ, ਫਿਰ ਇੱਕ ਟਾਈਮ ਤੇ ਜਦੋਂ ਲੋੜ ਪੈਂਦੀ ਆ ਉਦੋਂ ਉਹਨਾਂ ਆਪਣਿਆਂ ਨੂੰ ਆਪਾਂ ਯਾਦ ਕਰਦੇ ਆ ਤੇ ਉਹੀ ਆਪਾਂ ਨੂੰ ਗਲ ਨਾਲ ਲਾਉਂਦੇ ਆ।
ਕਹਿਣ ਦਾ ਮਤਲਬ
ਛੋਟੀ ਛੋਟੀ ਚੀਜ਼ਾਂ ਫਿਲਮ ਦੇ ਵਿੱਚ ਬਰੀਕੀ ਨਾਲ ਬੁਣੀਆਂ ਹੋਈਆਂ।
ਮਤਲਬ ਇੰਨੀ ਇੰਨੀ ਇਮੋਸ਼ਨਲ ਹੈ ਜੀ, ਜਦੋਂ ਤੁਸੀਂ ਫਿਲਮ ਦੇਖੋਗੇ ਪੱਥਰ ਤੋਂ ਪੱਥਰ ਦਿਲ ਬੰਦਾ ਵੀ ਜੇ ਨਾ ਰੋਇਆ ਤਾਂ ਮੇਰੀ ਗਰੰਟੀ ਹੈ, ਮੈਂ ਤਾਂ ਗਰੰਟੀ ਲੈਣਾ ਪੂਰੀ, ਕਿਉਂਕਿ ਅਸੀਂ ਜਦੋਂ ਸੀਨ ਕਰ ਰਹੇ ਸੀ ਨਾ ਜਾਂ ਸੀਨ ਉਹਨਾਂ ਨੂੰ ਹੁੰਦੇ ਨੂੰ ਦੇਖ ਰਹੇ ਸੀ, ਸਾਨੂੰ ਪਤਾ ਵੀ ਇਹ ਫਿਲਮ ਸ਼ੂਟ ਹੋ ਰਹੀ ਹੈ, ਪਰ ਅਸੀਂ ਕਈ ਕਈ ਵਾਰ ਰੋ ਪੈਂਦੇ ਸੀ।
ਆਪਣੀ ਆਪ।
ਐਸੇ ਐਸੇ ਸੀਨ ਨੇ, ਬੜੀ ਇਮੋਸ਼ਨਲ ਮੂਵੀ ਹੈ ਜੀ ਬਹੁਤ ਹੀ।
ਕਿਆ ਬਾਤ ਹੈ ਜੀ। ਇੱਕ ਇੱਕ ਰਾਈਟਰ ਨਾ ਜਿਹੜਾ ਲਿਖਦਾ ਆ, ਜਦੋਂ ਉਹ ਕੁਝ ਨਾ ਕੁਝ ਸੋਚ ਕੇ ਲਿਖਦਾ ਆ, ਬਟ ਜਿਹੜਾ ਇੱਕ ਐਕਟਰ ਹੁੰਦਾ ਨਾ, ਉਹ ਉਹਦੇ 'ਚ ਜਾਨ ਪਾ ਦਿੰਦਾ ਆ, ਤੇ ਮੈਨੂੰ ਲੱਗਦਾ ਉਹ ਚੀਜ਼ ਹੁੰਦੀ ਆ ਤੇ ਉਹ ਸਾਨੂੰ ਦਿਖੂਗੀ ਵੀ ਜਦੋਂ ਮੂਵੀ ਰਿਲੀਜ਼ ਹੋਏਗੀ।
ਹਾਂਜੀ,
ਸੋ ਗੀਤ ਕੀ ਗਾ ਕੇ ਸੁਣਾਓਗੇ ਸਾਨੂੰ ਫਿਰ ਅੱਜ?
ਗੀਤ ਸੁਣਾ ਦਿੰਦੇ ਹਾਂ ਜੀ।
ਇਹ ਬਹੁਤ ਸੋਹਣਾ ਗਾਉਂਦੇ ਬਾਈ ਗਾਣਾ।
thank you, thank you ਜੀ।
ਜੀ
ਮੈਂ ਆਪਣਾ ਗੀਤ ਆਇਆ ਸੀ ਮੇਰਾ, ਜਿਵੇਂ Kuriyan Jawan Bapu Preshaan ਹੀ ਹੈ ਇਹ, ਮੇਰਾ ਕਾਫੀ ਗੀਤ ਹਿੱਟ ਹੋਇਆ ਸੀ, ਧੀਆਂ ਜੰਮੀਆਂ ਤੇ ਗੁੜ ਵੀ ਨਹੀਂ ਵੰਡਿਆ ਬਾਹੀ ਤੋਂ ਰੋਇਆ ਬਾਬਲਾ, ਉਹਦੇ ਥੋੜੇ ਜਿਹੇ ਬੋਲ ਸੁਣਾ ਦਿੰਦਾ।
ਜੀ ਜੀ ਜੀ, ਜ਼ਰੂਰ ਜੀ, ਜ਼ਰੂਰ।
ਸੋਨਾ ਢਾਲ ਕੇ ਕੁਠਾਲੀ ਦੇ ਵਿੱਚ ਪਾਇਆ, ਚਲੀ ਕਿਸੇ ਪਾਸੇ ਤੇ ਡਲੀ ਕਿਸੇ ਪਾਸੇ, ਅਜਬ ਧੀਆਂ ਦੇ ਲੇਖ ਲਿਖੇ ਨੇ ਰੱਬਾ, ਚਲੀ ਕਿਸੇ ਪਾਸੇ ਤੇ ਪਲੀ ਕਿਸੇ ਪਾਸੇ। ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਨਾ ਬੂਹੇ ਤੇਲ ਚੋਇਆ ਬਾਬਲਾ। ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਨਾ ਬੂਹੇ ਤੇਲ ਚੋਇਆ ਬਾਬਲਾ। ਧੀਆਂ ਜੰਮੀਆਂ ਤੇ ਗੁੜ ਵੀ ਨੀ ਵੰਡਿਆ, ਵਿਆਹੀ ਤੋਂ ਕਿਉਂ ਰੋਇਆ ਬਾਬਲਾ। ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨੇ, ਨਾ ਬੂਹੇ ਤੇਲ ਚੋਇਆ ਬਾਬਲਾ।
ਕੀ
Thank you,
ਕੀ ਬਾਤ ਹੈ ਜੀ, ਕੀ ਬਾਤ ਹੈ, ਬਹੁਤ
ਬਾਤ ਹੈ।
thank you, thank you sir,
ਸੋਹਣਾ ਗਾਉਂਦੇ ਹੋ sir. Thank you ਜੀ, thank you so much and all the very best for the movie ਜੀ।
thank you,
Thank you so much,
Thank you,
thank you ਜੀ,
thank
thank you so much.
thank you so much.
you, thank you so much. ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। Thank you so much.